ਪਤੀ ਦੇ ਜਾਣ ਤੋਂ ਬਾਅਦ ਨਿਮਰਤ ਨੂੰ ਆਪਣੇ ਸਹੁਰਿਆਂ ਦਾ ਵਿਵਹਾਰ ਕੁਝ ਅਜੀਬ ਜਿਹਾ ਲੱਗ ਰਿਹਾ ਸੀ। ਉਹ ਸਾਰੇ ਘੰਟਿਆਂ ਬੱਧੀ ਕਮਰੇ ਵਿੱਚ ਬੰਦ ਹੋ ਕੇ ਗੱਲਾਂ ਕਰਦੇ, ਕੁਝ ਪਤਾ ਹੀ ਨਹੀਂ ਸੀ ਲੱਗ ਰਿਹਾ। ਨਿਮਰਤ ਆਪਣੇ ਹੀ ਦੁੱਖ ਵਿੱਚ ਡੁੱਬੀ ਸੀ, ਪਰ ਫਿਰ ਵੀ ਉਸਨੂੰ ਸਮਝ ਆ ਰਿਹਾ ਸੀ ਕਿ ਅੱਜ-ਕੱਲ੍ਹ ਉਹ ਸਾਰੇ ਉਸ ਤੋਂ ਕੁਝ ਛੁਪਾ ਰਹੇ ਨੇ। ਇੱਕ ਦਿਨ ਉਸ ਤੋਂ ਰਿਹਾ ਨਹੀਂ ਗਿਆ, ਆਪਣੀ ਸੱਸ ਤੋਂ ਪੁੱਛ ਬੈਠੀ, ਮੰਮੀ ਜੀ, ਆਖਿਰ ਗੱਲ ਕੀ ਹੈ? ਤੁਸੀਂ ਆਪਸ ਵਿੱਚ ਕੀ ਗੱਲਾਂ ਕਰਦੇ ਰਹਿੰਦੇ ਹੋ? ਮੈਨੂੰ ਦੇਖਦੇ ਹੀ ਚੁੱਪ ਹੋ ਜਾਂਦੇ ਹੋ। ਉਸ ਦੀ ਸੱਸ ਪਹਿਲਾਂ ਤਾਂ ਉਸਨੂੰ ਘੂਰਦੀ ਰਹੀ, ਫਿਰ ਬੜੇ ਪਿਆਰ ਨਾਲ ਬੋਲੀ, ਦੇਖ ਨਿਮਰਤ ਪੁੱਤ, ਹੁਣ ਦਲਜੀਤ ਆਪਣੇ ਵਿੱਚ ਨਹੀਂ ਰਿਹਾ, ਉਹ ਆਪਾਂ ਨੂੰ ਛੱਡ ਕੇ ਜਾ ਚੁੱਕਾ ਹੈ ਤੇ ਤੂੰ ਬਿਲਕੁਲ ਇਕੱਲੀ ਹੋ ਗਈ ਹੈ। ਮੇਰੇ ਕੋਲੋਂ ਤੇਰਾ ਇਹ ਦੁੱਖ ਦੇਖਿਆ ਨਹੀਂ ਜਾ ਰਿਹਾ। ਅਸੀਂ ਤੈਨੂੰ ਆਪਣੀ ਨੂੰਹ ਨਹੀਂ ਧੀ ਮੰਨਦੇ ਹਾਂ, ਇਸ ਲਈ ਸਾਰਿਆਂ ਨੇ ਮਿਲ ਕੇ ਇੱਕ ਫੈਸਲਾ ਲਿਆ ਹੈ। ਇਹ ਸੁਣ ਕੇ ਨਿਮਰਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ ਕਿ ਆਖਿਰ ਉਹਨਾਂ ਨੇ ਅਜਿਹਾ ਕਿਹੜਾ ਫੈਸਲਾ ਲੈ ਲਿਆ। ਥੋੜ੍ਹੀ ਦੇਰ ਚੁੱਪ ਰਹਿ ਕੇ ਸੁਰਜੀਤ ਕੌਰ ਫੇਰ ਕਹਿਣ ਲੱਗੀ, ਅਸੀਂ ਸੋਚਿਆ ਕਿ ਤੇਰਾ ਵਿਆਹ ਗੁਰਤੇਜ ਨਾਲ ਕਰ ਦੇਵਾਂਗੇ। ਇਹ ਸਭ ਸੁਣਦੇ ਹੀ ਨਿਮਰਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇੱਕਦਮ ਕਹਿਣ ਲੱਗੀ, ਪਰ ਮੰਮੀ ਜੀ, ਗੁਰਤੇਜ ਦੀ ਤਾਂ ਹੁਣੇ-ਹੁਣੇ ਮੰਗਣੀ ਹੋਈ ਹੈ, ਫਿਰ ਇਹ ਸਭ ਕਿਵੇਂ ਹੋ ਸਕਦਾ ਹੈ? ਸੁਰਜੀਤ ਕੌਰ ਬੋਲੀ, ਮੈਂ ਗੁਰਤੇਜ ਨਾਲ ਗੱਲ ਕਰ ਚੁੱਕੀ ਹਾਂ, ਉਹ ਸਾਡੇ ਫੈਸਲੇ ਨਾਲ ਰਜ਼ਾਮੰਦ ਹੈ। ਉਹ ਆਪਣੀ ਮੰਗਣੀ ਤੋੜ ਕੇ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹੈ। ਨਿਮਰਤ ਹੈਰਾਨ ਹੋ ਗਈ ਕਿ ਗੁਰਤੇਜ ਇੰਨੀ ਆਸਾਨੀ ਨਾਲ ਆਪਣੀ ਮੰਗਣੀ ਕਿਵੇਂ ਤੋੜ ਸਕਦਾ ਹੈ। ਹਜੇ 4 ਮਹੀਨੇ ਪਹਿਲਾਂ ਹੀ ਤਾਂ ਉਸ ਦੀ ਮੰਗਣੀ ਸੀਮਾ ਨਾਲ ਹੋਈ ਸੀ। ਉਸਨੇ ਹੈਰਾਨੀ ਨਾਲ ਗੁਰਤੇਜ ਵੱਲ ਵੇਖਿਆ। ਗੁਰਤੇਜ ਅੱਗੋਂ ਹੌਲੀ ਜਿਹੀ ਬੋਲਿਆ, ਮੈਂ ਤੁਹਾਡੇ ਨਾਲ ਵਿਆਹ ਕਰਨ ਲਈ ਤਿਆਰ ਹਾਂ। ਗੁਰਤੇਜ ਦੇ ਮੂੰਹੋਂ ਇਹ ਗੱਲ ਸੁਣ ਕੇ ਨਿਮਰਤ ਖੜ੍ਹੀ ਹੀ ਰਹਿ ਗਈ। ਉਂਝ ਤਾਂ ਉਸਨੇ ਇਸੇ ਘਰ ਵਿੱਚ ਰਹਿਣਾ ਸੀ, ਕਿਉਂਕਿ ਪੇਕਿਆਂ ਦੇ ਨਾਮ 'ਤੇ ਸਿਰਫ ਵੀਰ ਭਾਬੀ ਸੀ। ਮੰਮੀ ਡੈਡੀ ਤਾਂ ਕਾਫੀ ਦੇਰ ਪਹਿਲਾਂ ਇੱਕ ਐਕਸੀਡੈਂਟ ਵਿੱਚ ਚੱਲ ਬਸੇ ਸੀ ਤੇ ਭਾਬੀ ਵੀ ਕੋਈ ਖਾਸ ਨਹੀਂ ਸੀ ਪੁੱਛਦੀ। ਉਹਨਾਂ ਨੇ ਤਾਂ ਪਹਿਲਾਂ ਹੀ ਬੜੇ ਔਖੇ ਹੋ ਕੇ ਉਸਦਾ ਵਿਆਹ ਕੀਤਾ। ਇਸੇ ਕਰਕੇ ਵੀਰੇ ਭਾਬੀ ਤੋਂ ਕੋਈ ਸਹਾਰਾ ਮਿਲਣ ਦੀ ਉਸਨੂੰ ਕੋਈ ਉਮੀਦ ਨਹੀਂ ਸੀ। ਉੱਪਰ ਤੋਂ ਨਿਮਰਤ ਕਦੇ ਵੀ ਮਾਂ ਨਹੀਂ ਸੀ ਬਣ ਸਕਦੀ। ਇਹ ਸਭ ਸੋਚਦੇ ਹੋਏ ਉਹ ਬੋਲੀ, ਮੰਮੀ ਜੀ, ਜਦੋਂ ਦਲਜੀਤ ਨਾਲ ਮੇਰਾ ਵਿਆਹ ਹੋਇਆ ਸੀ ਉਦੋਂ ਮੈਨੂੰ ਨਹੀਂ ਸੀ ਪਤਾ ਕਿ ਮੈਂ ਮਾਂ ਨਹੀਂ ਬਣ ਸਕਦੀ।
ਪਰ ਸਭ ਕੁਝ ਜਾਣਦੇ ਹੋਏ ਵੀ ਤੁਸੀਂ ਗੁਰਤੇਜ ਨਾਲ ਮੇਰਾ ਵਿਆਹ ਕਰਵਾਉਣਾ ਕਿਉਂ ਚਾਹੁੰਦੇ ਹੋ? ਮੈਂ ਇਸ ਖਾਨਦਾਨ ਨੂੰ ਉਸਦਾ ਵਾਰਿਸ ਨਹੀਂ ਦੇ ਸਕਦੀ। ਗੁਰਤੇਜ ਭਰੇ ਗਲੇ ਨਾਲ ਬੋਲਿਆ, ਭਾਬੀ, ਵੀਰ ਜੀ ਤੁਹਾਨੂੰ ਬਹੁਤ ਪਿਆਰ ਕਰਦੇ ਸੀ। ਘਰ ਵਾਲੇ ਚਾਹੁੰਦੇ ਨੇ ਕਿ ਮੈਂ ਤੁਹਾਡਾ ਸਹਾਰਾ ਬਣਾਂ। ਬੱਚਿਆਂ ਦਾ ਕੀ ਹੈ, ਬੱਚੇ ਤਾਂ ਅਸੀਂ ਗੋਦ ਵੀ ਲੈ ਸਕਦੇ ਹਾਂ, ਪਰ ਮੈਂ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਲਈ ਹਨੇਰਾ ਨਹੀਂ ਦੇਖ ਸਕਦਾ। ਇਸ ਲਈ ਮੈਂ ਤੁਹਾਡੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਪੁੱਤ, ਹਜੇ ਤੇਰੀ ਉਮਰ ਹੀ ਕੀ ਹੈ, ਪਹਾੜ ਜਿੱਡੀ ਜ਼ਿੰਦਗੀ ਤੇਰੇ ਅੱਗੇ ਪਈ ਹੈ, ਕਿਹਦੇ ਸਹਾਰੇ ਕੱਟੇਂਗੀ? ਜ਼ਿਆਦਾ ਨਾ ਸੋਚ, ਬਸ ਤੂੰ ਹਾਂ ਕਰ ਦੇ। ਸੁਰਜੀਤ ਕੌਰ ਬੜੇ ਪਿਆਰ ਨਾਲ ਬੋਲ ਰਹੀ ਸੀ। ਨਿਮਰਤ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਸ ਦਾ ਸਹੁਰਾ ਬਲਰਾਜ ਵੀ ਉਸ 'ਤੇ ਦਬਾਅ ਬਣਾਉਂਦੇ ਹੋਏ ਕਹਿਣ ਲੱਗਿਆ, ਹਾਂ ਨਿਮਰਤ ਪੁੱਤ, ਇਕੱਲੇ ਜ਼ਿੰਦਗੀ ਕੱਟਣੀ ਬਹੁਤ ਔਖੀ ਹੈ। ਅਸੀਂ ਸਭ ਤੇਰਾ ਪਰਿਵਾਰ ਹਾਂ, ਤੇਰਾ ਬੁਰਾ ਥੋੜ੍ਹੀ ਨਾ ਸੋਚਾਂਗੇ। ਤੂੰ ਆਪਣੇ ਦਿਓਰ ਗੁਰਤੇਜ ਨਾਲ ਵਿਆਹ ਕਰਵਾਉਣ ਲਈ ਹਾਂ ਕਰ ਦੇ। ਨਿਮਰਤ ਕੁਝ ਸੋਚਦੇ ਹੋਏ ਬੋਲੀ, ਪਾਪਾ ਜੀ, ਮੈਨੂੰ ਸੋਚਣ ਲਈ ਥੋੜ੍ਹਾ ਵਕਤ ਚਾਹੀਦਾ ਹੈ। ਹਜੇ ਤਾਂ ਦਲਜੀਤ ਨੂੰ ਗਏ 2 ਮਹੀਨੇ ਵੀ ਨਹੀਂ ਹੋਏ, ਐਨੀ ਛੇਤੀ ਮੈਂ ਇਹ ਫੈਸਲਾ ਨਹੀਂ ਲੈ ਸਕਦੀ। ਸੁਰਜੀਤ ਕੌਰ ਕਹਿਣ ਲੱਗੀ, ਚੰਗੀ ਤਰ੍ਹਾਂ ਸੋਚ ਸਮਝ ਲੈ ਨਿਮਰਤ, ਪਰ ਤੂੰ ਮੇਰੀ ਨੂੰਹ ਨਹੀਂ ਧੀ ਆ। ਇੰਨਾ ਕਹਿ ਕੇ ਉਹਨਾਂ ਨੇ ਪਿਆਰ ਨਾਲ ਉਸ ਨੂੰ ਗਲੇ ਲਗਾ ਲਿਆ। ਉਂਝ ਤਾਂ ਪਰਿਵਾਰ ਵਿੱਚ ਥੋੜ੍ਹੀ ਬਹੁਤ ਨੋਕ-ਝੋਕ ਚੱਲਦੀ ਹੀ ਰਹਿੰਦੀ ਸੀ, ਪਰ ਅੱਜ ਮੁਸ਼ਕਿਲ ਵਕਤ ਵਿੱਚ ਨਿਮਰਤ ਦਾ ਮਨ ਭਰ ਆਇਆ ਕਿ ਉਸਦੇ ਸੱਸ ਸਹੁਰਾ ਤੇ ਦਿਓਰ ਉਸਦੇ ਬਾਰੇ ਵਿੱਚ ਕਿੰਨਾ ਸੋਚਦੇ ਨੇ। ਮਨ ਹੀ ਮਨ ਪਰਮਾਤਮਾ ਦਾ ਧੰਨਵਾਦ ਕਰਨ ਲੱਗੀ ਕਿ ਉਸਨੂੰ ਇੰਨਾ ਪਿਆਰ ਕਰਨ ਵਾਲੇ ਸਹੁਰੇ ਮਿਲੇ ਨੇ। ਪਰ ਫਿਰ ਵੀ ਉਸਦਾ ਦਿਲ ਗਵਾਹੀ ਨਹੀਂ ਸੀ ਦੇ ਰਿਹਾ ਕਿ ਉਹ ਆਪਣੇ ਦਿਓਰ ਨਾਲ ਵਿਆਹ ਕਰ ਲਵੇ, ਕਿਉਂਕਿ ਉਸਨੇ ਹਮੇਸ਼ਾ ਗੁਰਤੇਜ ਨੂੰ ਆਪਣੇ ਛੋਟੇ ਭਰਾ ਦੀ ਤਰ੍ਹਾਂ ਮੰਨਿਆ ਸੀ। ਅਚਾਨਕ ਉਸ ਨਾਲ ਵਿਆਹ ਕਰਕੇ ਉਸਦੀ ਪਤਨੀ ਨਹੀਂ ਬਣ ਸਕਦੀ। ਪਰ ਉਸਦੇ ਸੱਸ ਸਹੁਰਾ ਲਗਾਤਾਰ ਉਸ 'ਤੇ ਦਬਾਅ ਬਣਾ ਰਹੇ ਸੀ। ਉਹ ਸੋਚਣ ਲਈ ਮਜਬੂਰ ਹੋ ਗਈ। ਹੌਲੀ-ਹੌਲੀ ਇੱਕ ਮਹੀਨਾ ਬੀਤ ਗਿਆ। ਇੱਕ ਦਿਨ ਨਿਮਰਤ ਨੂੰ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ। ਮਨ ਬੜਾ ਬੇਚੈਨ ਸੀ। ਰਹਿ ਰਹਿ ਕੇ ਦਲਜੀਤ ਦੀ ਯਾਦ ਆ ਰਹੀ ਸੀ। ਅੱਖਾਂ ਵਿੱਚੋਂ ਹੰਝੂ ਆਪ ਮੁਹਾਰੇ ਵਹਿੰਦੇ ਹੀ ਜਾ ਰਹੇ ਸੀ। ਰੋਂਦੀ ਰੋਂਦੀ ਦਾ ਗਲਾ ਸੁੱਕਣ ਲੱਗਾ। ਪਾਣੀ ਲੈਣ ਆਪਣੇ ਕਮਰੇ ਤੋਂ ਬਾਹਰ ਨਿਕਲੀ ਤਾਂ ਉਸਨੂੰ ਆਪਣੀ ਸੱਸ ਦੇ ਕਮਰੇ ਵਿੱਚੋਂ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਆਪਣੀ ਸੱਸ ਦੇ ਕਮਰੇ ਵੱਲ ਨੂੰ ਵਧੀ ਤਾਂ ਉਸਨੇ ਸੁਣਿਆ ਉਸਦੀ ਸੱਸ ਆਪਣੇ ਪੁੱਤ ਗੁਰਤੇਜ ਨੂੰ ਸਮਝਾਉਂਦੇ ਹੋਏ ਕਹਿ ਰਹੀ ਸੀ, ਗੁਰਤੇਜ, ਹਜੇ ਇਹ ਸਭ ਕਰਨਾ ਠੀਕ ਨਹੀਂ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਇੱਕ ਵਾਰ ਤੂੰ ਉਸ ਗਵਾਰ ਨਿਮਰਤ ਨਾਲ ਵਿਆਹ ਕਰ ਲੈ, ਉਸ ਨੂੰ ਸਾਡੀ ਸਾਜ਼ਿਸ਼ ਬਾਰੇ ਕੁਝ ਪਤਾ ਨਹੀਂ ਲੱਗੂਗਾ। ਉਸ ਤੋਂ ਬਾਅਦ ਤੇਰੀ ਜੋ ਮਰਜ਼ੀ ਹੋਊ ਤੂੰ ਉਹੀ ਕਰੀਂ। ਬਸ ਇੱਕ ਵਾਰ ਸਾਡੀ ਯੋਜਨਾ ਸਫਲ ਹੋ ਜਾਵੇ, ਫਿਰ ਤਾਂ ਅਸੀਂ ਇਸ ਗਵਾਰ ਨੂੰ ਦੁੱਧ ਵਿੱਚ ਪਈ ਮੱਖੀ ਦੀ ਤਰ੍ਹਾਂ ਕੱਢ ਕੇ ਬਾਹਰ ਕਰ ਦੇਵਾਂਗੇ। ਇਹ ਸਭ ਸੁਣ ਕੇ ਨਿਮਰਤ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਉਹ ਡਿੱਗਦੀ ਡਿੱਗਦੀ ਬਚੀ, ਪਰ ਉਸਨੂੰ ਇਹ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਿਸ ਯੋਜਨਾ ਬਾਰੇ ਗੱਲ ਕਰ ਰਹੇ ਨੇ। ਪੂਰੀ ਗੱਲ ਉਹ ਸੁਣ ਨਹੀਂ ਸਕੀ। ਗੁਰਤੇਜ ਕੁਝ ਉਖੜਿਆ ਹੋਇਆ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਸੁਰਜੀਤ ਕੌਰ ਆਪਣੇ ਕਮਰੇ ਦੀ ਲਾਈਟ ਬੰਦ ਕਰਕੇ ਸੌਂ ਗਈ। ਨਿਮਰਤ ਦਾ ਮਨ ਬੇਚੈਨ ਹੋ ਉੱਠਿਆ। ਸੱਚਾਈ ਜਾਣਨ ਲਈ ਉਹ ਬੇਚੈਨ ਸੀ ਕਿ ਆਖਿਰ ਘਰ ਵਿੱਚ ਚੱਲ ਕੀ ਰਿਹਾ ਹੈ। ਹੁਣ ਤਾਂ ਉਸਨੂੰ ਕਿਸੇ ਗਹਿਰੀ ਸਾਜ਼ਿਸ਼ ਦਾ ਸ਼ੱਕ ਹੋਣ ਲੱਗਿਆ ਸੀ। ਹਜੇ ਉਹ ਖੜ੍ਹੀ ਆਪਣੇ ਆਪ ਨਾਲ ਗੱਲਾਂ ਹੀ ਕਰ ਰਹੀ ਸੀ ਕਿ ਅਚਾਨਕ ਗੁਰਤੇਜ ਦੇ ਕਮਰੇ ਵਿੱਚ ਉਸਦਾ ਫੋਨ ਵੱਜਿਆ। ਗੁਰਤੇਜ ਦੇ ਕਮਰੇ ਦੀ ਲਾਈਟ ਬੰਦ ਸੀ। ਉਹ ਗੁਰਤੇਜ ਦੇ ਕਮਰੇ ਦੀ ਖਿੜਕੀ ਤੋਂ ਝਾਕ ਕੇ ਵੇਖਣ ਲੱਗੀ। ਉਹ ਕਿਸੇ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ ਤੇ ਕਹਿ ਰਿਹਾ ਸੀ, ਸੀਮਾ ਨਾਲ ਮੇਰੀ ਮੰਗਣੀ ਹੋਈ ਸੀ, ਉਹ ਵੀ ਮੈਂ ਤੋੜ ਦਿੱਤੀ ਹੈ। ਮੈਂ ਜ਼ਿਆਦਾ ਦਿਨਾਂ ਤੱਕ ਤੇਰੇ ਤੋਂ ਦੂਰ ਨਹੀਂ ਰਹਿ ਸਕਦਾ। ਮੇਰੀ ਮਜਬੂਰੀ ਨੂੰ ਸਮਝ। ਇੱਕ ਵਾਰ ਮੰਮੀ ਦੇ ਕਹੇ ਅਨੁਸਾਰ ਮੈਂ ਆਪਣੀ ਭਾਬੀ ਨਾਲ ਵਿਆਹ ਕਰ ਲਵਾਂ, ਵੀਰੇ ਦੇ ਬੀਮੇ ਦੇ ਪੈਸੇ ਹੜੱਪ ਲਈਏ। ਉਸ ਤੋਂ ਬਾਅਦ ਭਾਬੀ 'ਤੇ ਕੋਈ ਨਾ ਕੋਈ ਇਲਜ਼ਾਮ ਲਗਾ ਕੇ ਉਸ ਨੂੰ ਘਰ ਤੋਂ ਬਾਹਰ ਕੱਢ ਦੇਵਾਂਗੇ ਤੇ ਫਿਰ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਰ। ਮੈਂ ਤਾਂ ਤੈਨੂੰ ਕਾਲਜ ਦੇ ਟਾਈਮ ਤੋਂ ਹੀ ਪਿਆਰ ਕਰਦਾ। ਇਹ ਮੰਗਣੀ ਤਾਂ ਮੈਂ ਪਾਪਾ ਦੇ ਦਬਾਅ ਵਿੱਚ ਆ ਕੇ ਕੀਤੀ ਸੀ, ਪਰ ਹੁਣ ਤਾਂ ਉਹ ਵੀ ਤੈਨੂੰ ਸਵੀਕਾਰ ਕਰਨ ਲਈ ਤਿਆਰ ਨੇ। ਬਸ ਮੈਨੂੰ ਕੁਝ ਦਿਨਾਂ ਲਈ ਆਪਣੀ ਵਿਧਵਾ ਭਾਬੀ ਦਾ ਪਤੀ ਬਣਨਾ ਪਊਗਾ। ਮੰਮੀ ਕਹਿ ਰਹੇ ਨੇ ਕਿ ਵੀਰੇ ਨੇ 20 ਲੱਖ ਦਾ ਬੀਮਾ ਕਰਵਾਇਆ ਸੀ, ਉਹ 20 ਲੱਖ ਰੁਪਏ ਭਾਬੀ ਨੂੰ ਮਿਲਣ ਵਾਲੇ ਨੇ। ਜੇ ਉਹ ਰੁਪਏ ਲੈ ਕੇ ਭਾਬੀ ਘਰ ਛੱਡ ਕੇ ਚਲੀ ਗਈ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਵੇਗਾ। ਇੱਕ ਵਾਰ ਰੁਪਏ ਸਾਡੇ ਹੱਥ ਵਿੱਚ ਆ ਜਾਣ, ਫਿਰ ਤਾਂ ਮੈਂ ਪੂਰੀ ਤਰ੍ਹਾਂ ਨਾਲ ਤੇਰਾ। ਇਹ ਸੁਣ ਕੇ ਨਿਮਰਤ ਦੇ ਤਾਂ ਹੋਸ਼ ਹੀ ਉੱਡ ਗਏ। ਹੁਣ ਉਸਨੂੰ ਸਮਝ ਆ ਰਿਹਾ ਸੀ ਕਿ ਘਰ ਵਾਲੇ ਉਸ ਦਾ ਵਿਆਹ ਗੁਰਤੇਜ ਨਾਲ ਕਰਨ ਪਿੱਛੇ ਇੰਨੇ ਉਤਾਵਲੇ ਕਿਉਂ ਹੋ ਰਹੇ ਸੀ। ਹੁਣ ਸਾਰਾ ਮਾਜਰਾ ਸਾਫ਼ ਹੋ ਚੁੱਕਿਆ ਸੀ। ਉਸਨੇ ਵੀ ਸੋਚ ਲਿਆ ਕਿ ਉਹ ਅਜਿਹੇ ਲਾਲਚੀ ਲੋਕਾਂ ਦੇ ਨਾਲ ਨਹੀਂ ਰਹੂਗੀ। ਹਾਲਾਂਕਿ ਪਹਿਲਾਂ ਤਾਂ ਉਸਨੇ ਸੋਚਿਆ ਸੀ ਕਿ ਉਹ ਰੁਪਇਆਂ ਦੀ FD ਕਰਵਾ ਕੇ ਆਪਣੇ ਹਿੱਸੇ ਦਾ ਖਰਚ ਆਰਾਮ ਨਾਲ ਚੱਕ ਲਊਗੀ ਤੇ ਆਪਣੇ ਪਰਿਵਾਰ ਦੇ ਨਾਲ ਹੀ ਰਹੂਗੀ, ਪਰ ਜੋ ਪਰਿਵਾਰ ਪੈਸਿਆਂ ਦੇ ਪਿੱਛੇ ਉਸਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਚਾਹੁੰਦਾ ਹੈ, ਅਜਿਹੇ ਪਰਿਵਾਰ ਨੂੰ ਉਹ ਆਪਣਾ ਕਿਵੇਂ ਮੰਨ ਸਕਦੀ ਸੀ?
ਅਗਲੀ ਸਵੇਰ ਹੀ ਉਸਨੇ ਆਪਣਾ ਸਾਰਾ ਸਮਾਨ ਪੈਕ ਕੀਤਾ ਤੇ ਸੁਰਜੀਤ ਕੌਰ ਕੋਲ ਜਾ ਕੇ ਬੋਲੀ, ਮੰਮੀ ਜੀ, ਮੈਂ ਜਾ ਰਹੀ ਹਾਂ। ਸੁਰਜੀਤ ਕੌਰ ਹੈਰਾਨ ਹੋ ਕੇ ਬੋਲੀ, ਨਿਮਰਤ ਪੁੱਤ, ਤੂੰ ਕਿੱਥੇ ਜਾ ਰਹੀ ਹੈ? ਮੰਮੀ ਜੀ, ਮੈਂ ਗੁਰਤੇਜ ਨਾਲ ਵਿਆਹ ਨਹੀਂ ਕਰ ਸਕਦੀ, ਆਪਣੇ ਵੀਰੇ ਭਾਬੀ ਕੋਲ ਜਾ ਰਹੀ ਹਾਂ। ਸੁਰਜੀਤ ਕੌਰ ਉਸਨੂੰ ਰੋਕਦੇ ਹੋਏ ਕਹਿਣ ਲੱਗੀ, ਦਲਜੀਤ ਤੈਨੂੰ ਕਿੰਨਾ ਪਿਆਰ ਕਰਦਾ ਸੀ, ਮੈਂ ਤਾਂ ਤੈਨੂੰ ਆਪਣੀ ਧੀ ਮੰਨਣ ਲੱਗੀ ਸੀ। ਮੈਂ ਤਾਂ ਚਾਹੁੰਦੀ ਸੀ ਕਿ ਤੂੰ ਮੇਰੇ ਗੁਰਤੇਜ ਨਾਲ ਵਿਆਹ ਕਰਵਾ ਕੇ ਜ਼ਿੰਦਗੀ ਭਰ ਮੇਰੀਆਂ ਅੱਖਾਂ ਦੇ ਸਾਹਮਣੇ ਰਹੀਂ। ਨਹੀਂ ਮੰਮੀ ਜੀ, ਮੇਰੇ ਲਈ ਤੁਹਾਨੂੰ ਇੰਨਾ ਵੱਡਾ ਤਿਆਗ ਕਰਨ ਦੀ ਕੋਈ ਲੋੜ ਨਹੀਂ। ਗੁਰਤੇਜ ਦਾ ਵਿਆਹ ਉੱਥੇ ਕਰਵਾਓ ਜਿੱਥੇ ਉਹਦਾ ਮਨ ਹੈ। ਉਂਝ ਵੀ ਮੇਰੇ ਵਿੱਚ ਕਮੀ ਹੈ, ਤਾਂ ਮੈਂ ਇਸ ਚੱਕਰ ਵਿੱਚ ਗੁਰਤੇਜ ਦੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦੀ। ਮੈਂ ਉਸਨੂੰ ਹਮੇਸ਼ਾ ਛੋਟੇ ਭਰਾ ਦੀ ਤਰ੍ਹਾਂ ਸਮਝਦੀ ਸੀ ਤੇ ਹੁਣ ਉਸਨੂੰ ਆਪਣਾ ਪਤੀ ਨਹੀਂ ਮੰਨ ਸਕਦੀ। ਇੰਨਾ ਕਹਿ ਉਹ ਸੁਰਜੀਤ ਕੌਰ ਨੂੰ ਹੱਕਾ ਬੱਕਾ ਛੱਡ ਕੇ ਉੱਥੋਂ ਚਲੀ ਗਈ। ਸੁਰਜੀਤ ਕੌਰ ਨੇ ਪਿਆਰ ਦੇ ਨਾਲ ਉਸਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸੱਚਾਈ ਜਾਣਨ ਤੋਂ ਬਾਅਦ ਉਹ ਰੁਕਣ ਵਾਲੀ ਨਹੀਂ ਸੀ। ਪੇਕੇ ਪਹੁੰਚ ਕੇ ਜਦ ਉਸਨੇ ਵੀਰੇ ਭਾਬੀ ਨਾਲ ਕੁਝ ਦਿਨਾਂ ਤੱਕ ਉੱਥੇ ਰੁਕਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਵੀ ਅੱਗੋਂ ਮੂੰਹ ਬਣਾ ਲਿਆ। ਪਰ ਫਿਰ ਅੱਗੋਂ ਉਹ ਕਹਿਣ ਲੱਗੀ, ਵੀਰੇ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਮੈਂ ਇੱਕ ਮਹੀਨੇ ਤੋਂ ਜ਼ਿਆਦਾ ਨਹੀਂ ਰਹੂੰਗੀ। ਮੈਂ ਆਪਣੀ ਸਹੇਲੀ ਸਿਮਰਨ ਨਾਲ ਗੱਲ ਕਰ ਲਈ ਹੈ, ਦਿੱਲੀ ਵਿੱਚ ਉਹ ਮੇਰੇ ਲਈ ਨੌਕਰੀ ਲੱਭ ਰਹੀ ਹੈ, ਮੈਂ ਉੱਥੇ ਚਲੀ ਜਾਊਂਗੀ। ਇੱਕ ਮਹੀਨੇ ਦੀ ਗੱਲ ਸੁਣ ਕੇ ਉਸਦੇ ਵੀਰੇ ਭਾਬੀ ਨੇ ਉਸਨੂੰ ਕੁਝ ਨਹੀਂ ਕਿਹਾ। ਇੱਕ ਮਹੀਨੇ ਦੇ ਅੰਦਰ ਹੀ ਉਸਨੇ ਬੀਮਾ ਕੰਪਨੀ ਵਿੱਚ ਜਾ ਕੇ ਸਾਰੀਆਂ ਫਾਰਮੈਲਟੀਆਂ ਪੂਰੀਆਂ ਕਰ ਲਈਆਂ। ਹੁਣ ਸਾਰੇ ਪੈਸੇ ਉਸਦੇ ਅਕਾਊਂਟ ਵਿੱਚ ਆ ਜਾਣ ਵਾਲੇ ਸੀ। ਉੱਧਰ ਉਸਦੀ ਸਹੇਲੀ ਸਿਮਰਨ ਨੇ ਉਸ ਲਈ ਕਿਰਾਏ ਦਾ ਘਰ ਵੀ ਲੱਭ ਲਿਆ। ਦਿੱਲੀ ਜਾ ਕੇ ਉਸਨੂੰ ਸਿਮਰਨ ਦੀ ਮਦਦ ਨਾਲ ਕੰਪਨੀ ਵਿੱਚ ਜੌਬ ਮਿਲ ਗਈ। ਉਹ ਆਪਣਾ ਕੰਮ ਕਰਨ ਲੱਗੀ। ਥੋੜ੍ਹੇ ਹੀ ਦਿਨਾਂ ਵਿੱਚ ਉਸਦੇ ਅਕਾਊਂਟ ਵਿੱਚ 20 ਲੱਖ ਰੁਪਏ ਵੀ ਆ ਗਏ। ਬਾਰ-ਬਾਰ ਸੁਰਜੀਤ ਕੌਰ ਤੇ ਗੁਰਤੇਜ ਫੋਨ ਕਰਕੇ ਉਸਨੂੰ ਘਰ ਵਾਪਸ ਆਉਣ ਲਈ ਕਹਿੰਦੇ ਤੇ ਨਾਲ ਹੀ ਗੁਰਤੇਜ ਨਾਲ ਵਿਆਹ ਕਰਵਾਉਣ ਦੀ ਗੱਲ ਕਰਦੇ, ਪਰ ਉਹ ਇਹ ਸਭ ਨਹੀਂ ਸੀ ਜਾਣਦੇ ਕਿ ਨਿਮਰਤ ਸੱਚ ਜਾਣ ਚੁੱਕੀ ਹੈ ਤੇ ਉਹ ਹੁਣ ਉਹਨਾਂ ਦੇ ਜਾਲ ਚੋਂ ਨਿਕਲ ਕੇ ਬਹੁਤ ਦੂਰ ਚਲੀ ਗਈ ਹੈ। ਹੁਣ ਉਹ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਊਣ ਲੱਗੀ। ਭਾਵੇਂ ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਇੰਨੀ ਸਮਝ ਤਾਂ ਉਸਨੂੰ ਵੀ ਸੀ ਕਿ ਅਜਿਹੇ ਲਾਲਚੀ ਲੋਕਾਂ ਦੇ ਨਾਲ ਰਿਸ਼ਤਾ ਰੱਖਣਾ ਕਿੰਨਾ ਖਤਰਨਾਕ ਹੋ ਸਕਦਾ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਨਿਮਰਤ ਨੇ ਆਪਣੇ ਸਹੁਰਿਆਂ ਤੋਂ ਦੂਰ ਜਾ ਕੇ ਰਹਿਣ ਦਾ ਫੈਸਲਾ ਲੈ ਕੇ ਸਹੀ ਕੀਤਾ ਜਾਂ ਨਹੀਂ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।